ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਪਿਛਲੇ ਦਿਨੀਂ ਇੱਕ ਬੜਾ ਵੱਡਾ ਵਿਵਾਦ ਹੋਇਆ ਸੀ। ਵਿਵਾਦ ਸੀ ਵੀ ਜੋ ਭਾਈ ਕਾਹਨ ਸਿੰਘ ਨਾਭਾ ਜੀ ਦਾ ਮਹਾਨ ਪੰਜਾਬੀ ਵਿਸ਼ਵ ਕੋਸ਼ ਸੀ, ਉਸ ਨੂੰ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਇੱਕ ਵੱਡਾ ਸਾਰਾ ਟੋਆ ਪੁੱਟ ਕੇ ਦਫਨਾਇਆ ਜਾ ਰਿਹਾ ਹੈ, ਉਹਦੀਆਂ ਪੱਤਰ ਕਾਪੀਆਂ ਨੂੰ ਬੁਰੀ ਤਰ੍ਹਾਂ ਫਾੜ ਕੇ। ਅਤੇ ਵੱਖ ਵੱਖ ਮੀਡੀਆ ਚੈਨਲਾਂ ਦੇ ਵਿੱਚ, ਅਖਬਾਰਾਂ ਦੇ ਵਿੱਚ ਇਹ ਰਿਪੋਰਟਾਂ ਨਸ਼ਰ ਹੋਈਆਂ ਕਿ ਪੰਜਾਬੀ ਦੇ ਨਾਮ 'ਤੇ ਬਣੀ ਹੋਈ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਹੀ ਪੰਜਾਬੀ ਦੇ ਮਹਾਨ ਵਿਸ਼ਵ ਕੋਸ਼ ਦੀ ਬੇਅਦਬੀ ਹੋਈ ਹੈ। ਇਹਦੇ ਸੰਬੰਧ ਵਿੱਚ ਵਾਈਸ ਚਾਂਸਲਰ ਸਾਹਿਬ ਦਾ ਵੀ ਫਿਰ ਪੱਖ ਲੈਣਾ ਹੀ ਸੀ। ਜਦੋਂ ਉਹਨਾਂ ਦਾ ਪੱਖ ਲਿਆ ਗਿਆ, ਉਹਨਾਂ ਨੇ ਇਹ ਗੱਲ ਕਹੀ ਕਿ ਮੇਰੀ ਇਹ ਇੰਟੈਂਸ਼ਨ ਬਿਲਕੁਲ ਵੀ ਨਹੀਂ ਸੀ ਕਿ ਇਸ ਮਹਾਨ ਕੋਸ਼ ਦੀ ਬੇਅਦਬੀ ਕੀਤੀ ਜਾਵੇ। ਉਹਨਾਂ ਦੀ ਇੰਟੈਂਸ਼ਨ ਮਾਤਰ ਇਹ ਸੀ ਕਿ ਦੋ ਹਜ਼ਾਰ ਛੇ ਦੇ ਵਿੱਚ ਇਹ ਕਾਪੀਆਂ ਛਪੀਆਂ ਸੀਗੀਆਂ, ਜਿਲਦਾਂ ਭਾਈ ਕਾਹਨ ਸਿੰਘ ਨਾਭਾ ਜੀ ਦੇ ਮਹਾਨ ਕੋਸ਼ ਦੀਆਂ। ਇਹਦੇ ਵਿੱਚ ਵੱਡੇ ਪੱਧਰ 'ਤੇ ਤਰੁੱਟੀਆਂ ਸਨ, ਗਲਤੀਆਂ ਸਨ, ਹੈ ਨਾ। ਉਹ ਕਹਿੰਦੇ ਵੀ ਇਹ ਜਿੱਥੇ ਜਿੱਥੇ ਵੀ ਵਿਕਰੀ ਕੇਂਦਰਾਂ ਦੇ ਵਿੱਚ ਗਈਆਂ ਸੀ, ਉੱਥੋਂ ਵਾਪਸ ਮੰਗਾਈਆਂ ਗਈਆਂ ਸੀ। ਹੁਣ ਜਦੋਂ ਵਾਪਸ ਮੰਗਾ ਲਈਆਂ ਗਈਆਂ ਸੀ, ਉਹ ਕਹਿੰਦੇ ਵੀ ਅਗਰ ਅਸੀਂ ਇਹਨਾਂ ਸਾਰੀਆਂ ਜਿਲਦਾਂ ਨੂੰ, ਕਾਪੀਆਂ ਨੂੰ ਸਾੜਦੇ, ਅੱਗ ਲਾਉਂਦੇ, ਤਾਂ ਵੱਡੇ ਪੱਧਰ 'ਤੇ ਪ੍ਰਦੂਸ਼ਣ ਹੋਣਾ ਸੀ, ਵਾਤਾਵਰਨ ਦੇ ਵਿੱਚ ਪ੍ਰਦੂਸ਼ਣ ਫੈਲਣਾ ਸੀ। ਇਸ ਲਈ ਉਸ ਉਹਨਾਂ ਨੇ ਸੋਚਿਆ ਕਿ ਇੱਕ ਵੱਡਾ ਸਾਰਾ ਟੋਆ ਪੁੱਟ ਕੇ ਉੱਥੇ ਪਾਣੀ ਛੱਡ ਦਿੱਤਾ ਜਾਵੇ, ਤਾਂ ਜੋ ਇਹ ਜਿਹੜਾ ਕਾਗਜ਼ ਹੈ ਪਾਣੀ ਦੇ ਵਿੱਚ ਹੀ ਗਲ ਜਾਵੇਗਾ ਅਤੇ ਅੱਗ ਲਾਉਣ ਦੇ ਨਾਲ ਜਿਹੜਾ ਨੁਕਸਾਨ ਹੋਵੇਗਾ ਵਾਤਾਵਰਨ ਨੂੰ, ਉਹ ਨਹੀਂ ਹੋਵੇਗਾ। ਠੀਕ ਹੈ। ਉਹ ਕਹਿੰਦੇ ਵੀ ਮੇਰੀ ਇੰਟੈਂਸ਼ਨ ਇਹ ਸੀ, ਪਰੰਤੂ ਫਿਰ ਵੀ ਅਗਰ ਵੀ ਮੇਰੇ ਦੁਆਰਾ ਅਪਣਾਏ ਗਏ ਤੌਰ ਤਰੀਕੇ ਤੋਂ, ਮੈਥਡ ਤੋਂ ਪੰਜਾਬੀਆਂ ਦੇ ਭਾਵਨਾਵਾਂ ਨੂੰ, ਖਾਸ ਕਰਕੇ ਸਿੱਖ ਮਨ ਦੀਆਂ ਭਾਵਨਾਵਾਂ ਨੂੰ ਅਗਰ ਠੇਸ ਪਹੁੰਚੀ ਹੈ, ਤਾਂ ਇਸ ਲਈ ਮੈਂ ਖਿਮਾ ਦਾ ਜਾਚਕ ਹਾਂ। ਉਹ ਕਹਿੰਦੇ ਮੇਰੀ ਪਰਸਨਲ ਇੰਟੈਂਸ਼ਨ ਇਸ ਤਰ੍ਹਾਂ ਦੀ ਬਿਲਕੁਲ ਵੀ ਨਹੀਂ ਸੀ। ਠੀਕ ਹੈ। ਉਹ ਚਾਹੁੰਦੇ ਸੀ ਕਿ ਇਹਨਾਂ ਜੋ ਮਹਾਨ ਕੋਸ਼ ਦੀਆਂ ਕਾਪੀਆਂ ਨੇ, ਜਿਹਦੇ ਵਿੱਚ ਕਾਫੀ ਗਲਤੀਆਂ ਨੇ, ਇਹ ਪੰਜਾਬੀਆਂ ਦੇ ਹੱਥਾਂ 'ਚ ਨਾ ਜਾਵੇ, ਬਲਕਿ ਇਸ ਨੂੰ ਸੋਧ ਕੇ ਸਾਰੀਆਂ ਗਲਤੀਆਂ ਇਹਦੀਆਂ ਦੂਰ ਕਰਕੇ ਇਹਦੀ ਜਿਹੜੀ ਪੁਨਰ ਪ੍ਰਕਾਸ਼ਨਾ ਕੀਤੀ ਜਾਵੇ। ਇਹ ਵਾਈਸ ਚਾਂਸਲਰ ਜਗਦੀਪ ਸਿੰਘ ਜੀ ਨੇ ਪੱਖ ਰੱਖਿਆ ਗਾ। ਠੀਕ ਹੈ ਜੀ, ਧੰਨਵਾਦ।